ਮੇਰਾ ਨਾਮ ਬਲਜਿੰਦਰ ਕੌਰ ਸਰਾਓ ਹੈ। ਮੈਂ ਪਟਿਆਲਾ ਸ਼ਹਿਰ ਦੀ ਪ੍ਰਤਾਪ ਨਗਰ ਦੀ ਰਹਿਣ ਵਾਲੀ ਹਾਂ।
ਮੈਂ ਹਾਂ ਡਾਕਟਰ ਸਰਿਤਾ ਚਾਵਲਾ, ਮੈਂ ਪਟਿਆਲਾ ਪ੍ਰਤਾਪ ਨਗਰ ਦੀ ਰਹਿਣ ਵਾਲੀ ਹਾਂ ਜੀ।
CM Di Yogshala ਜਦ ਤੋਂ ਉਰੇ ਸ਼ੁਰੂ ਹੋਈ ਹੈ ਜੀ, ਮੈਂ ਇੱਥੇ ਜੁਆਇਨ ਕੀਤਾ ਹੈ। ਮੈਨੂੰ ਬਹੁਤ ਅੱਛਾ ਲੱਗਿਆ ਜੀ, ਬਹੁਤ ਹੀ ਵਧੀਆ ਲੱਗਿਆ। ਇੱਥੇ ਆ ਕੇ ਸਾਡੇ ਪੂਰਾ ਰਿਲੈਕਸ ਮਿਲਦਾ ਹੈ ਜੀ। ਮੈਨੂੰ ਇੰਨਾ ਜ਼ਿਆਦਾ ਫਰਕ ਪਿਆ ਜੀ, ਮੇਰੇ ਪੇਨ ਬਹੁਤ ਜ਼ਿਆਦਾ ਰਹਿੰਦਾ ਸੀ ਬਾਡੀ 'ਚ ਜੀ, ਕਮਰ ਦਾ ਜ਼ਿਆਦਾ ਪੇਨ ਸੀ ਮੈਨੂੰ, ਉਹ ਮੇਰਾ ਬਹੁਤ ਜ਼ਿਆਦਾ ਰਿਲੈਕਸ ਮਿਲਿਆ ਮੈਨੂੰ ਉਹਦੇ ਵਿੱਚ।
CM Di Yogshala 'ਚ ਮੈਂ ਪਿਛਲੇ 4 ਮਹੀਨੇ ਤੋਂ ਆ ਰਹੀ ਹਾਂ ਜੀ ਔਰ ਇਸ ਦੌਰਾਨ ਮੈਨੂੰ ਮੇਰਾ ਥਾਇਰਾਇਡ ਕੰਟਰੋਲ ਹੋਇਆ, weight ਮੇਰਾ ਮੈਨੇਜ ਹੋਇਆ, ਜਿਹੜਾ ਮੈਨੂੰ ਲੱਗਦਾ ਸੀ ਏਜ ਵਾਈਜ਼ ਵਧਣਾ ਸ਼ੁਰੂ ਹੋ ਗਿਆ, ਔਰ ਇਸ ਤੋਂ ਇਲਾਵਾ ਮੈਂ ਜ਼ਿਆਦਾ ਐਨਰਜੈਟਿਕ ਔਰ ਜ਼ਿਆਦਾ ਰਿਲੈਕਸਡ ਫੀਲ ਕਰਦੀ ਹਾਂ।
ਅਸੀਂ ਬੀਬੀਆਂ ਭੈਣਾਂ ਜਿਹੜੀਆਂ ਹਾਊਸ ਵਾਈਫ ਸੀਗੀਆਂ, ਉਹ ਘਰਾਂ 'ਚ ਹੀ ਬੰਦ ਹੋ ਕੇ ਰਹਿ ਗਈਆਂ ਸੀ। ਹੁਣ ਸਾਨੂੰ ਬਾਹਰ ਨਿਕਲਣ ਦਾ ਵੀ ਮੌਕਾ ਮਿਲਦਾ ਹੈ ਤੇ ਆਪਸ 'ਚ ਅਸੀਂ ਫਰੈਂਡ ਸਰਕਲ ਬਣਿਆ ਸਾਡਾ, ਹੱਸਦੇ ਹਾਂ, ਖੇਡਦੇ ਹਾਂ, ਯੋਗਾ ਕਰਦੇ ਹਾਂ, ਫਿੱਟ ਰਹਿੰਦੇ ਹਾਂ ਅਸੀਂ ਹੁਣ ਬਹੁਤ।
ਫਿਜ਼ੀਕਲੀ ਔਰ ਮੈਂਟਲੀ ਦੋਨਾਂ ਤਰ੍ਹਾਂ ਨਾਲ ਬੈਟਰ ਫੀਲ ਕਰਦਾ ਹੈ ਇਨਸਾਨ ਜਦੋਂ ਯੋਗਾ ਕਰਦਾ ਹੈ। ਬੈਸਟ ਪਾਰਟ ਹੈ ਕਿ ਅੰਡਰ ਇੰਸਟ੍ਰਕਟਰਸ ਗਾਈਡੈਂਸ ਅਸੀਂ ਯੋਗਾ ਕਰਦੇ ਹਾਂ, ਤਾਂ ਜੇ ਕਿਤੇ ਗਲਤੀ ਹੁੰਦੀ ਹੈ ਯੋਗਾ 'ਚ ਤੇ ਸਾਡੇ ਇੰਸਟ੍ਰਕਟਰਸ ਪੂਰਾ ਖਿਆਲ ਰੱਖਦੇ ਇਸ ਗੱਲ ਦਾ ਔਰ ਗਾਈਡ ਕਰਦੇ ਆ ਬਹੁਤ ਸੋਹਣੀ ਤਰ੍ਹਾਂ ਸਾਨੂੰ। ਸੀਐਮ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ। ਇੱਕ ਤੇ ਪ੍ਰੋਪਰ ਗਾਈਡੈਂਸ ਦੇ ਅੰਡਰ ਸਾਨੂੰ ਯੋਗਾ ਕਰਨ ਨੂੰ ਸਿੱਖਣ ਨੂੰ ਮਿਲਦਾ ਹੈ ਔਰ ਦੂਸਰਾ ਇਹ ਫ੍ਰੀ ਆਫ ਕਾਸਟ ਹੈ। ਬਹੁਤ ਸਾਰੇ ਲੋਕਾਂ ਨੂੰ ਇਹਦਾ ਬਹੁਤ ਜ਼ਿਆਦਾ ਬੈਨੀਫਿਟ ਹੋਏਗਾ।
ਮੈਂ ਆਪਣੀਆਂ ਸਾਰੀਆਂ ਭੈਣਾਂ ਵੱਲੋਂ ਭਗਵੰਤ ਮਾਨ ਸੀਐਮ ਸਾਹਿਬ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਯੋਗਸ਼ਾਲਾ ਦਾ ਇੰਤਜ਼ਾਮ ਕਰਕੇ ਸਾਡੇ ਲਈ ਬਹੁਤ ਵਧੀਆ ਉਪਰਾਲਾ ਕੀਤਾ ਹੈ। ਬਹੁਤ-ਬਹੁਤ ਧੰਨਵਾਦ ਕਰਦੀ ਹਾਂ।